ਹੁਣ ਇੱਥੇ ਇਹ ਮਾਇਨੇ ਨਹੀਂ ਰੱਖਦਾ ਵੀ ਤੇਰਾ ਦਾੜਾ ਛੋਟਾ ਵਾ, ਇਹ ਮਾਇਨੇ ਨਹੀਂ ਰੱਖਦਾ ਵੀ ਤੇਰਾ ਦਾੜਾ ਲੰਮਾ ਵਾ, ਮਾਇਨੇ ਇਹ ਰੱਖਦਾ ਵੀ ਕਿਤੇ ਤੂੰ ਜਾ ਕੇ ਨਾਈ ਅੱਗੇ ਤਾਂ ਨਹੀਂ ਬੈਠਾ। ਸੱਚ ਜਾਣਿਓ, ਜਦੋਂ ਸ਼ੀਸ਼ੇ ਦੇ ਵਿੱਚ ਆਪਣੇ ਆਪ ਨੂੰ ਵੇਂਹਦਾ ਹੋਏਗਾ, ਭੇਡ ਬੱਕਰੀ ਲੱਗਦਾ ਹੋਏਗਾ, ਤੇਰਾ ਮਹਾਂਦਰਾ ਤੇਰੇ ਪਿਓ ਨਾਲ ਕਲਗੀਆਂ ਵਾਲੇ ਨਾਲ ਨਹੀਂ ਮਿਲਦਾ। ਤੇ ਜਿਹੜੇ ਪੁੱਤ ਦਾ ਮਹਾਂਦਰਾ ਪਿਓ ਨਾਲ ਨਾ ਮਿਲਦਾ ਹੋਵੇ, ਉਹ ਮੈਨੂੰ ਗੁਰੂ ਦੀ ਹਜ਼ੂਰੀ ਦੱਸਣ ਦੀ ਲੋੜ ਨਹੀਂ ਵੀ ਉਹਨੂੰ ਲੋਕੀ ਕੀ ਕਹਿੰਦੇ ਆ। ਫਿਰ ਨਾਈ ਅੱਗੇ ਬੈਠਣ ਤੋਂ ਭਾਵ ਕਿ ਰੱਬਾ ਮੈਨੂੰ ਤੇਰੀ ਬਣਤਰ ਪਸੰਦ ਨਹੀਂ ਆਈ, ਹੁਣ ਮੈਂ ਦੱਸੂਗਾ ਬੰਦਾ ਕਿਵੇਂ ਬਣਾਈਦਾ ਵਾ। ਹੁਣ ਮੈਂ ਸਵਾਲ ਕਰਦਾ, ਤੇ ਤੂੰ ਇੱਕ ਕੋਠੀ ਬਣਾਈ ਹੋਵੇ, ਤੂੰ ਇੱਕ ਘਰ ਬਣਾਇਆ ਹੋਵੇ, ਉਹ ਘਰ ਨੂੰ ਕੋਈ ਬੰਦਾ ਆ ਕੇ ਛੇੜਖਾਨੀ ਕਰੇ, ਕੀ ਤੈਨੂੰ ਪਸੰਦ ਆਊਗਾ? ਤੂੰ ਗਲ ਪਏਗਾ ਅਗਲੇ ਦੇ ਵੀ ਮੇਰਾ ਬਣਾਇਆ ਹੋਇਆ ਘਰ, ਤੂੰ ਕੌਣ ਹੁੰਦਾ ਛੇੜਖਾਨੀ ਕਰਨ ਵਾਲਾ? ਤੇ ਪੁੱਛੋ ਵੀ ਜਦੋਂ ਤੂੰ ਗੁਰੂ ਦੇ ਦਿੱਤਾ ਹੋਏ ਸਰੂਪ ਦੇ ਨਾਲ, ਦਾੜੇ ਦੇ ਨਾਲ ਛੇੜਖਾਨੀ, ਕੇਸਾਂ ਦੇ ਨਾਲ ਛੇੜਖਾਨੀ ਕਰੇਗਾ, ਤਾਂ ਸਾਡਾ ਗੁਰੂ ਕਿੱਡਾ ਕੁ ਸਾਡੇ ਤੋਂ ਖੁਸ਼ ਹੋਊਗਾ? ਮੈਂ ਸਵਾਲ ਕਰਦਾ ਸਿੱਖਾ, ਜ਼ਕਰੀਆ ਖਾਨ ਦੇ ਪੁੱਤ ਨਹੀਂ ਬਣਨਾ। ਸਾਡਾ ਰੋਲ ਮਾਡਲ ਭਾਈ ਤਾਰੂ ਸਿੰਘ ਆ, ਸਾਡਾ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਆ। ਤੇ ਤਾਰੂ ਸਿੰਘ ਅੱਜ ਕਹਿੰਦਾ ਹੋਣਾ, ਗੁਰੂ ਕਹੇ ਸਿੱਖਾ, ਮੈਂ ਤਾਂ ਜ਼ਕਰੀਆ ਖਾਨ ਦੀ ਜਾ ਕੇ ਕਚਹਿਰੀ ਦੇ ਵਿੱਚ ਆਪਣੇ ਕੇਸਾਂ ਦੀ ਬੇਅਦਬੀ ਨਹੀਂ ਕਰਾਈ, ਤੇ ਅੱਜ ਤੇਰੀ ਕੀ ਮਜਬੂਰੀ ਆ, ਤੂੰ ਜਾ ਕੇ ਨਾਈ ਅੱਗੇ ਬੈਠਾ ਕੇਸਾਂ ਦੀ ਬੇਅਦਬੀ ਕਰਾ ਰਿਹਾ ਵਾ। ਤੇ ਸਾਡੇ ਕੋਲ ਸਵਾਲ ਦਾ ਜਵਾਬ ਹੈਗਾ ਕੁਝ? ਕੋਈ ਜਵਾਬ ਨਹੀਂ। ਸਿੱਖੋ, ਸਵੇਰ ਦਾ ਭੁੱਲਿਆ ਜੇ ਸ਼ਾਮ ਨੂੰ ਘਰ ਮੁੜ ਆਵੇ, ਉਹਨੂੰ ਭੁੱਲਿਆ ਨਹੀਂ ਕਹਿੰਦੇ। ਸਿੱਖੋ, ਹੱਥ ਜੋੜ ਕੇ ਬੇਨਤੀ ਮੈਂ ਕਰਦਾ ਵਾਂ, ਕੇਸਾਂ ਦੀ ਬੇਅਦਬੀ ਕਰਾਉਣੀ ਛੱਡੋ। ਪਿੱਛੇ ਜਿਹੇ ਇੱਕ ਵੀਰ ਦਾ ਫੋਨ ਆਇਆ ਮੈਨੂੰ, ਇੱਕ ਨਾਈ ਵੀਰ ਦਾ। ਉਹ ਆਂਦਾ, ਵੀਰ ਜੀ ਮੈਂ ਨਾਈ ਦਾ ਕੰਮ, ਬਾਰਬਰ ਦਾ ਕੰਮ ਕਰਦਾ ਵਾਂ, ਤੇ ਉਹ ਆਂਦਾ ਮੈਂ ਗੁਰਬਾਣੀ ਵੀ ਸੁਣਦਾ ਵਾਂ। ਮੈਂ ਕਿਹਾ ਬੜੀ ਵਧੀਆ ਗੱਲ ਆ। ਉਹ ਆਂਦਾ ਮੈਂ ਗੁਰਬਾਣੀ ਵੀ ਸੁਣਦਾ, ਤੇ ਕੀ ਆਂਦਾ ਮੈਨੂੰ ਨਾਈ ਦੀ ਦੁਕਾਨ ਜਿਹੜੀ ਆ, ਜਿਹੜਾ ਮੈਂ ਕੰਮ ਸਿੱਖੀ ਦੇ ਉਲਟ ਕਰਦਾ ਵਾਂ, ਆਂਦਾ ਕੀ ਇਹ ਕੰਮ ਮੈਂ ਸਹੀ ਕਰਦਾ ਗਲਤ ਕਰਦਾ ਵਾਂ? ਮੈਂ ਕਿਹਾ ਵੀਰਾ, ਜੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਤਰੀਕੇ ਨਾਲ ਤੂੰ ਵੇਖ, ਭਾਈ ਤਾਰੂ ਸਿੰਘ ਦੀ ਨਜ਼ਰ ਨਾਲ ਵੇਖ, ਸ਼ਹੀਦਾਂ ਦੀ ਨਜ਼ਰ ਨਾਲ ਵੇਖ, ਗੁਰੂਆਂ ਦੀ ਨਜ਼ਰ ਨਾਲ ਵੇਖ, ਤੇ ਇਹ ਤੂੰ ਕੰਮ ਕਰਦਾ ਸਿੱਖੀ ਦੇ ਉਲਟ ਆ। ਤੇ ਉਹਦਾ ਫਿਰ ਮੈਂ ਕਿਹਾ ਗੱਲ ਇਹ ਆ ਵੀ ਫੇਰ ਵੀ ਤੂੰ ਆਪਣਾ ਕੰਮ ਕੰਟੀਨਿਊ ਰੱਖ। ਆਂਦਾ ਕਿਉਂ? ਉਹ ਹੈਰਾਨ ਹੋ ਗਿਆ, ਆਂਦਾ ਕਿਉਂ? ਮੈਂ ਕਿਹਾ ਵੀ ਤੂੰ ਕਿਸੇ ਗੁਰਸਿੱਖ ਬੰਦੇ ਦੇ ਜਾ ਕੇ ਆਪ ਥੋੜੀ ਕੇਸ ਕਤਲ ਕਰ ਦਿੰਦਾ ਵਾ, ਕੋਈ ਬੰਦਾ ਤੇਰੇ ਕੋਲ ਆਉਂਦਾ ਵਾ, ਤੂੰ ਉਹਦੇ ਕੇਸ ਕਤਲ ਕਰਦਾ ਵਾ। ਮੈਂ ਕਿਹਾ ਅਸੀਂ ਤੈਨੂੰ ਨਹੀਂ ਰੋਕਣਾ ਵੀ ਤੂੰ ਲੋਕਾਂ ਦੇ ਕੇਸ ਕਤਲ ਕਰਨੇ ਬੰਦ ਕਰ ਦੇ, ਅਸੀਂ ਤੈਨੂੰ ਨਹੀਂ ਰੋਕਣਾ, ਅਸੀਂ ਉਹਨਾਂ ਨੂੰ ਰੋਕਣਾ ਵਾ ਆਪਣਾ ਪ੍ਰਚਾਰ ਕਰਕੇ, ਜਿਹੜੇ ਤੇਰੇ ਅਗਾੜੀ ਆ ਕੇ ਬਹਿੰਦੇ ਆ ਤੇ ਤੇਰੇ ਕੋਲੋਂ ਕੈਂਚੀ ਲਾਉਂਦੇ, ਅਸੀਂ ਉਹਨਾਂ ਨੂੰ ਰੋਕਣਾ ਵਾ। ਆਂਦਾ ਅੱਛਾ ਇਹ ਗੱਲ ਆ। ਮੈਂ ਕਿਹਾ ਬਿਲਕੁਲ ਇਹ ਗੱਲ ਆ। ਮੈਂ ਕਿਹਾ ਤੁਹਾਡੇ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ ਆ, ਤੁਸੀਂ ਇੱਕ ਬਾਰਬਰ ਦਾ ਕੰਮ ਕਰਦੇ, ਇੱਕ ਨਾਈ ਦਾ ਕੰਮ ਕਰਦੇ, ਤੁਹਾਡੀ ਕਿਰਤ ਆ ਇੱਕ, ਤੁਸੀਂ ਕਰੋ।
ਨਾ ਮੈਂ ਤੁਹਾਡੇ ਨਾਲ ਸਾਡਾ ਕੋਈ ਵੈਰ ਆ, ਪਰ ਮੈਂ ਕਿਹਾ ਬੇਨਤੀ ਇਹ ਆ, ਅਸੀਂ ਤੁਹਾਨੂੰ ਨਹੀਂ ਰੋਕਣਾ ਵੀ ਤੁਸੀਂ ਨਾਈ ਦੀ ਦੁਕਾਨ ਬੰਦ ਕਰ ਦਿਓ। ਮੈਂ ਕਿਹਾ ਵੀਰਾ ਤੂੰ ਨਾਈ ਦੀ ਦੁਕਾਨ ਬੰਦ ਕਰਦਾ, ਕਿਤੇ ਹੋਰ ਵਾਲ ਕਟਾ ਲੂ। ਅਸੀਂ ਤੈਨੂੰ ਨਹੀਂ ਰੋਕਣਾ, ਅਸੀਂ ਉਹਨਾਂ ਨੂੰ ਰੋਕਣਾ ਜਿਹੜੇ ਵਾਲ ਕਟਾਉਂਦੇ ਆ, ਜਿਹੜੇ ਕੇਸਾਂ ਨੂੰ ਕੈਂਚੀ ਲਵਾਉਂਦੇ ਆ। ਕਹਿੰਦਾ ਮਤਲਬ ਮੈਨੂੰ ਮੇਰਾ ਕੰਮ ਕਰਨਾ ਚਾਹੀਦਾ। ਮੈਂ ਕਿਹਾ ਕਰ, ਤੇਰੀ ਕਿਰਤ ਆ ਭਾਈ, ਕਰੀ ਚੱਲ। ਅਸੀਂ ਰੋਕਣਾ ਉਹਨਾਂ ਨੂੰ ਆ ਜਿਹੜੇ ਸਾਡੇ ਲੋਕ ਜਾ ਕੇ ਨਾਈ ਅੱਗੇ ਬਹਿੰਦੇ ਆ। ਨਾਈ ਗਲਤ ਨਹੀਂ ਆ। ਤੁਸੀਂ ਤੇ ਮੰਨ ਲਓ ਆਪਣੇ ਘਰ ਦਾ ਦਰਵਾਜ਼ਾ ਖੋਲ੍ਹ ਕੇ ਸੌਂ ਜਾਓਗੇ, ਚੋਰ ਨੇ ਤੇ ਚੋਰੀ ਕਰਨੀ ਕਰਨੀ। ਤੁਸੀਂ ਆਪਣੀ ਗੱਡੀ ਤੁਹਾਡੇ ਕੋਲ ਆ, ਤੁਸੀਂ ਆਪਣੀ ਗੱਡੀ ਨੂੰ ਲੌਕ ਖੁੱਲ੍ਹਾ ਛੱਡ ਜਾਓਗੇ, ਚੋਰ ਦਾ ਕਰਮ ਆ, ਚੋਰ ਚੋਰੀ ਕਰ ਲੇਗਾ ਵਿੱਚੋਂ। ਤੁਹਾਡੇ ਕੋਲ ਸੋਨੇ ਦੀ ਚੀਜ਼, ਕੋਈ ਮੋਬਾਈਲ, ਕੋਈ ਮਹਿੰਗੀ ਰਸਤ, ਕੋਈ ਮਹਿੰਗਾ ਸਮਾਨ ਪਿਆ ਹੋਏਗਾ, ਚੋਰ ਦਾ ਕੰਮ ਹੈ, ਚੋਰੀ ਕਰ ਲੇਗਾ। ਪਰ ਸਵਾਲ ਇਹ ਆ ਵੀ ਲੌਕ ਕਰਨਾ ਤੇਰਾ ਫਰਜ਼ ਹੈ ਗੱਡੀ ਨੂੰ, ਉਵੇਂ ਹੀ ਜਿਵੇਂ ਗੱਡੀ ਨੂੰ ਲੌਕ ਕਰਨਾ ਤੇਰਾ ਫਰਜ਼, ਆਪਣੇ ਘਰ ਨੂੰ ਸੌਣ ਲੱਗਿਆ ਦਰਵਾਜ਼ਾ ਬੰਦ ਕਰਕੇ ਸੌਣਾ ਤੇਰੀ ਜ਼ਿੰਮੇਵਾਰੀ ਆ, ਕੋਈ ਬਾਹਰੋਂ ਆਇਆ ਚੋਰ ਚੋਰੀ ਨਾ ਕਰ ਲੇ। ਉਵੇਂ ਹੀ ਨਾਈ ਦੇ ਕਸੂਰ ਨਹੀਂ ਆ, ਕਸੂਰ ਤੇਰਾ ਆਪਣਾ ਵਾ। ਤੂੰ ਨਾਈ ਅੱਗੇ ਜਾ ਕੇ ਕੋਈ ਬੈਠਾ, ਨਾਈ ਅੱਗੇ ਬਹਿ ਜਾਏਗਾ, ਉਹਨੇ ਤਾਂ ਰੁਪਈਏ ਵੀਹ ਲੈ ਕੇ ਕੈਂਚੀ ਫੇਰ ਹੀ ਦੇਣੀ। ਨਾਈ ਦੀ ਨਜ਼ਰ ਦੇ ਵਿੱਚ ਸਿੱਖਾ ਗੁੱਸਾ ਨਾ ਕਰੀ, ਨਾਈ ਦੀ ਨਜ਼ਰ ਦੇ ਵਿੱਚ ਤੇਰੇ ਕੇਸ ਕੂੜਾ ਵਾ। ਇਹ ਪੁੱਛ ਕੇ ਵੇਖ ਉਹਨਾਂ ਗੁਰੂ ਕੇ ਪਿਆਰਿਆਂ ਨੂੰ, ਜਿਹੜੇ ਗੁਰੂ ਕੇ ਪਿਆਰੇ ਇਹਨੂੰ ਡੇਲੀ ਕੇਸਾਂ ਦੀ ਸਾਂਭ ਸੰਭਾਲ ਕਰਦੇ ਆ, ਕੰਘਾ ਫੇਰਦੇ ਆ, ਦੋ ਵਕਤ ਕੰਘਾ ਕਰਦੇ ਆ, ਦਾੜੇ ਦੀ ਸੰਭਾਲ ਕਰਦੇ ਆ, ਉਹਨਾਂ ਨੂੰ ਪੁੱਛ ਕੇ ਵੇਖ। ਤੇ ਜਦੋਂ ਨਾਈ ਤੇਰੇ ਕੇਸ ਕਤਲ ਕਰਦਾ ਹੋਏਗਾ ਤੇ ਤੇਰੇ ਕੇਸ ਝਾੜੂ ਦੇ ਨਾਲ ਹੂੰਝ ਕੇ ਪਲਟੇ ਤੇ ਚਾੜ ਕੇ ਕੂੜੇਦਾਨ 'ਚ ਸੁੱਟਦਾ ਹੋਏਗਾ। ਨਾਈ ਦੀ ਨਜ਼ਰ ਦੇ ਵਿੱਚ ਸਿੱਖਾ ਤੇਰੇ ਕੇਸ ਸਵਾਏ ਕੂੜੇ ਤੋਂ ਹੋਰ ਕੁਝ ਨਹੀਂ, ਪਰ ਗੁਰੂ ਦੀ ਨਜ਼ਰਾਂ ਵਿੱਚ ਤੇਰੇ ਕੇਸ ਕੂੜਾ ਨਹੀਂ, ਉਹਨਾਂ ਦੇ ਕੂੜੇਦਾਨ 'ਚ ਪਾਉਣੇ। ਪਰ ਗੁਰੂ ਦੀ ਨਜ਼ਰ ਦੇ ਵਿੱਚ ਤੇਰੇ ਕੇਸ ਜਿਹੜੇ ਆ ਕੂੜਾ ਨਹੀਂ ਆ, ਸਾਬਤ ਸੂਰਤ ਦਸਤਾਰ ਸਿਰਾ ਗੁਰੂ ਦੀ ਮੋਹਰ ਆ ਇਹ। ਅੱਜ ਮੈਂ ਤਾਂ ਬੜੀ ਵਾਰੀ ਬੇਨਤੀ ਕੀਤੀ ਆ, ਅੱਜ ਉਹ ਜ਼ਕਰੀਆ ਖਾਨ ਤਾੜੀ ਮਾਰ ਕੇ ਹੱਸਦਾ ਹੋਣਾ, ਤਾਰੂ ਸਿਆਂ ਮੇਰੇ ਅੱਗੇ ਆ ਕੇ ਕੇਸ ਕਤਲ ਕਰਾਏ ਨਹੀਂ। ਹੁਣ ਜ਼ਕਰੀਆ ਖਾਨ ਨੇ ਸਿੱਧੀ ਗੱਲ ਇੱਕ ਕਹੀ ਆ, ਛੋਟਾ ਜਿਹਾ ਇਤਿਹਾਸ ਆਪਾਂ ਝਾਤ ਮਾਰ ਲਈਏ, ਸਮਾਂ ਸੀਮਤ। ਜ਼ਕਰੀਆ ਖਾਨ ਨੇ ਦੋ ਆਪਸ਼ਨਸ ਰੱਖੀਆਂ ਸਾਹਮਣੇ, ਜਾਂ ਤੇ ਸਜ਼ਾਏ ਮੌਤ, ਇਸਲਾਮ ਚ ਆ ਜਾ, ਕੇਸ ਕਤਲ ਕਰ ਦੇ। ਭਾਈ ਤਾਰੂ ਸਿੰਘ ਕਹਿੰਦੇ ਆ ਵੀ ਸਿਰ, ਭਾਈ ਤਾਰੂ ਸਿੰਘ ਕਹਿੰਦੇ ਮੈਂ ਆਪਣੇ ਕੇਸ ਕਤਲ ਨਹੀਂ ਕਰਾਉਣੇ, ਮੈਂ ਗੁਰੂ ਕਾ ਸਿੱਖ ਆ ਤਾਂ ਮੈਂ ਸਿੱਖੀ ਦੇ ਵਿੱਚ ਹੀ ਰਹਿਣਾ ਚਾਹੁੰਦਾ ਵਾਂ। ਹੁਣ ਜ਼ਕਰੀਆ ਖਾਨ ਕਹਿੰਦਾ ਵਾ, ਉਹ ਆਂਦਾ ਇਹਦਾ ਖੋਪਰ ਲਾ ਦੋ ਫਿਰ। ਇਤਿਹਾਸ ਬਹੁਤ ਆ, ਸਮਾਂ ਸੀਮਤ ਆ ਆਪਣੇ ਕੋਲ, ਸਮੇਂ ਦੀ ਘਾਟ ਆ, ਇਤਿਹਾਸ ਬਹੁਤ ਲੰਮਾ ਵਾ। ਜ਼ਕਰੀਆ ਖਾਨ ਕਹਿੰਦਾ ਇਹਦਾ ਖੋਪਰ ਲਾ ਦੋ। ਭਾਈ ਤਾਰੂ ਸਿੰਘ ਕਹਿੰਦਾ ਵਾ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਭਾਈ ਤਾਰੂ ਸਿੰਘ ਨੂੰ ਵਿਖਾ ਕੇ ਜਲਾਦ ਰੰਬੀ ਤਿੱਖੀ ਕਰ ਰਿਹਾ ਵਾ। ਭਾਈ ਤਾਰੂ ਸਿੰਘ ਕੇਵਲ ਪੰਜਾਂ ਕਕਾਰਾਂ ਦੇ ਵਿੱਚ ਹੀ ਆ। ਕੇਸ ਉਹਨਾਂ ਦੇ ਉੱਤੇ, ਸਿਰ ਦੇ ਉੱਤੇ ਕੋਈ ਦਸਤਾਰ ਵੀ ਨਹੀਂ ਹੈਗੀ, ਕੇਸ ਉਹਨਾਂ ਦੇ ਇੱਦਾਂ ਖੋਲ ਕੇ ਨਾ ਪਛਾਣ ਨੂੰ ਸੁੱਟੇ ਹੋਏ ਆ। ਤੇ ਭਾਈ ਤਾਰੂ ਸਿੰਘ ਇੱਦਾਂ ਚੌਂਕੜਾ ਲਾ ਕੇ ਬੈਠੇ ਆ, ਜਲਾਦ ਵਿਖਾ ਕੇ ਰੰਬੀ ਤਿੱਖੀ ਕਰ ਰਿਹਾ ਵਾ। ਤੇ ਭਾਈ ਤਾਰੂ ਸਿੰਘ ਉਹਨਾਂ ਦੀ ਧਮਕੀ ਦੇ ਵਿੱਚ ਨਹੀਂ ਆ ਰਹੇ, ਉਹ ਤਾਂ ਵਿਖਾ ਕੇ ਰੰਬੀ ਤਿੱਖੀ ਵੀ ਕਿਤੇ ਡੋਲ ਜਾਣ, ਕੇਸ ਕਤਲ ਕਰਾ ਕੇ ਕਿਤੇ ਸਾਡੇ ਸਲਾਮ 'ਚ ਆ ਜਾਣ। ਪਰ ਭਾਈ ਤਾਰੂ ਸਿੰਘ ਸਲਾਮ 'ਚ ਨਹੀਂ ਆਏ। ਹੁਕਮ ਦਿੱਤਾ ਗਿਆ ਖੋਪਰ ਲਾਹ ਦਿਓ। ਦੋ ਜਲਾਦ ਭਾਈ ਤਾਰੂ ਸਿੰਘ ਦੇ ਕੋਲ ਆਏ, ਛੋਟੀਆਂ ਛੋਟੀਆਂ ਰੱਸੀਆਂ ਹੱਥਾਂ ਦੇ ਵਿੱਚ, ਨਿੱਕੀਆਂ ਨਿੱਕੀਆਂ ਰੱਸੀਆਂ, ਦੋ ਰੱਸੀਆਂ ਹੱਥਾਂ ਨੂੰ ਬੰਨ੍ਹਣ ਲੱਗੇ, ਦੋ ਪੈਰਾਂ ਨੂੰ ਬੰਨ੍ਹਣ ਲੱਗੇ ਆ। ਭਾਈ ਤਾਰੂ ਸਿੰਘ ਪੁੱਛਦੇ ਆਹ ਕਰਨ ਲੱਗੇ ਹੋ? ਆਂਦੇ ਤੇਰਾ ਖੋਪਰ ਲਾਹੁਣਾ ਹੀ, ਤੜਫੇਗਾ, ਸਾਡੇ ਕੰਮ 'ਚ ਵਿਘਨ ਪਾਏਗਾ, ਇਸ ਕਰਕੇ ਰੱਸੀਆਂ ਬੰਨ੍ਹਣ ਲੱਗੇ ਤੇਰੇ ਹੱਥਾਂ ਨੂੰ ਪੈਰਾਂ ਨੂੰ। ਭਾਈ ਤਾਰੂ ਸਿੰਘ ਕਹਿੰਦੇ ਆ ਉਹ ਭਲਿਓ, ਤੁਸੀਂ ਆਪਣਾ ਕੰਮ ਭਾਵ ਕੇ ਮੇਰਾ ਖੋਪਰ ਲਾਹੋ ਤੇ ਮੈਨੂੰ ਆਪਣਾ ਕੰਮ ਭਾਵ ਕੇ ਮੈਨੂੰ ਮੇਰੇ ਗੁਰੂ ਦੀ ਬਾਣੀ ਪੜ੍ਹ ਲੈਣ ਦਿਓ। ਆਂਦੇ ਮੈਂ ਕੋਈ ਭੇਡ ਬੱਕਰੀ ਥੋੜ੍ਹੀ ਆ ਜਿਹੜਾ ਤੜਫੂੰਗਾ। ਆਂਦੇ ਗੁਰੂ ਕਾ ਸਿੱਖ ਆ ਮੈਂ, ਬੰਦ ਬੰਦ ਕਟਾ ਕੇ ਅਸੀਂ ਇੱਥੇ ਤੜਫੀਦਾ, ਇੱਥੇ ਅਸੀਂ ਉਬਲਦੀਆਂ ਦੇਗਾਂ ਦੇ ਵਿੱਚ ਉਬਲ ਕੇ, ਰੂੰ ਦੇ ਵਿੱਚ ਸੜ ਕੇ, ਤੱਤੀਆਂ ਤਵੀਆਂ ਤੇ ਬਹਿ ਕੇ, ਆਰਿਆਂ ਨਾਲ ਚਿਰ ਕੇ ਨਹੀਂ ਆਂਦੇ ਅਸੀਂ ਇੱਥੇ ਕਿਤੇ ਥਰ ਥਰ ਕੰਬੀਦਾ। ਉਹ ਆਂਦੇ ਤੁਸੀਂ ਆਪਣਾ ਕੰਮ ਕਰੋ, ਮੈਨੂੰ ਆਪਣਾ ਕੰਮ ਕਰਨ ਦਿਓ। ਭਾਈ ਤਾਰੂ ਸਿੰਘ ਨੇ ਜਪਜੀ ਸਾਹਿਬ ਖਤਮ ਕੀਤਾ, ਜਪਜੀ ਸਾਹਿਬ ਦੀ ਕਹਿ ਲਓ ਸਮਾਪਤੀ ਕੀਤੀ, ਮਾਫ ਕਰਨਾ, ਪਾਠ ਸੰਪੂਰਨ ਕੀਤਾ ਜਪਜੀ ਸਾਹਿਬ ਦਾ। ਤੇ ਇੱਥੇ ਸਿਰ ਦੇ ਵਿੱਚ ਜੋ ਰੰ- ਰੰਬੀ ਆ ਉਹ ਰੱਖੀ ਗਈ ਹੈ, ਉਹ ਰੰਬੀ ਸਿਰ ਦੇ ਵਿੱਚ ਰੱਖੀ ਗਈ ਹੈ ਤੇ ਹੌਲੀ ਹੌਲੀ ਹਥੌੜੀਆਂ ਮਾਰ ਕੇ ਭਾਈ ਤਾਰੂ ਸਿੰਘ ਦਾ ਇਦਾਂ ਖੋਪਰ ਲਾਹਿਆ ਜਾ ਰਿਹਾ ਵਾ। ਭਾਈ ਤਾਰੂ ਸਿੰਘ ਦੀ ਸੁਰਤ ਸਿੱਧੀ ਨਾਮ ਬਾਣੀ ਦੇ ਵਿੱਚ ਜੁੜੀ ਆ। ਹੁਣ ਇੱਥੇ ਕਲਾ ਨਾਮ ਦੀ ਆ, ਕਲਾ ਬਾਣੀ ਦੀ ਆ। ਆਮ ਕਿਸੇ ਬੰਦੇ ਦਾ ਇੱਥੇ ਮੈਂ ਕਹਿੰਦਾ ਮਾੜਾ ਜਿਹਾ ਕਿਤੇ ਹੱਥ ਦੇ ਵਿੱਚ ਦਾਤਰੀ ਵੱਜੇ ਨਾ ਤੇ ਬੰਦਾ ਕੁਰਲਾ ਉੱਠਦਾ ਵਾ, ਪਰ ਜਦੋਂ ਸੁਰਤ ਗੁਰੂ 'ਚ ਲੱਗੀ ਹੋਵੇ ਉਦੋਂ ਸਾਰਾ ਕੁਝ ਤੇਰਾ ਕੀਆ ਮਿੱਠਾ ਲੱਗ- ਲੱਗਦਾ ਵਾ। ਖੋਪਰ ਲਾਹਿਆ ਜਾ ਰਿਹਾ ਵਾ, ਭਾਈ ਤਾਰੂ ਸਿੰਘ ਡੋਲਿਆ। ਖੋਪਰ ਲਾਹ ਕੇ ਭਾਈ ਤਾਰੂ ਸਿੰਘ ਦਾ ਇੱਕ ਖੱਡੇ ਦੇ ਵਿੱਚ ਸੁੱਟਿਆ ਗਿਆ। ਸਮਾਂ ਪਾ ਕੇ ਕੁਝ ਸਿੰਘ ਗਏ, ਜਾ ਕੇ ਭਾਈ ਤਾਰੂ ਸਿੰਘ ਦਾ ਸਰੀਰ ਭਾਈ ਤਾਰੂ ਸਿੰਘ ਨੂੰ ਕੱਢ ਕੇ ਲੈ ਆਂਦਾ, ਸਿਰ ਤੇ ਮਲ੍ਹਮ ਪੱਟੀਆਂ ਕੀਤੀਆਂ। ਕੁਝ ਦਿਨ ਭਾਈ ਤਾਰੂ ਸਿੰਘ ਜਿੰਦੇ ਰਹੇ ਆ। ਹੁਣ ਕੀ ਹੋਇਆ, ਉਧਰ ਜ਼ਕਰੀਆ ਖਾਨ ਜਿਹਨੇ ਹੁਕਮ ਦਿੱਤਾ ਸੀ, ਉਹ ਜ਼ਕਰੀਆ ਖਾਨ ਨੂੰ ਬਾਥਰੂਮ ਦਾ ਪਿਸ਼ਾਬ ਦਾ ਬੰਨ੍ਹ ਪੈ ਗਿਆ।
ਬੜੇ ਬੜੇ ਵੈਦ ਸੱਦੇ ਗਏ, ਬੜੇ ਬੜੇ ਹਕੀਮ ਸੱਦੇ ਗਏ, ਕਿਸੇ ਤੋਂ ਇਲਾਜ ਨਾ ਹੋਇਆ। ਇਹ ਕਲਾ ਸੀ ਗੁਰੂ ਸਾਹਿਬ ਦੀ, ਕਿਸੇ ਤੋਂ ਇਲਾਜ ਨਾ ਹੋਇਆ ਉਹਦਾ, ਬੰਨ ਪਿਆ ਰਿਹਾ। ਉਹ ਕਿਸੇ ਮਹਾਂਪੁਰਖ ਨੇ, ਉਹ ਲਾਗੇ ਮਹਾਂਪੁਰਖ ਕੋਈ ਆਇਆ ਤੇ ਉਹਨੇ ਬਿਆਨ, ਉਹਨੇ ਬਚਨ ਕੀਤਾ। ਉਹ ਆਂਦਾ ਵੀ ਭਾਈ ਤਾਰੂ ਸਿੰਘ ਦੀ ਜੁੱਤੀ ਲਿਆਓ, ਇਹਦੇ ਸਿਰ ਦੇ ਵਿੱਚ ਮਾਰੋ, ਜਿੰਨੀ ਖਿੱਚ ਕੇ ਜੁੱਤੀ ਮਾਰੋਗੇ ਇਹਨੂੰ ਬਾਥਰੂਮ ਓਨਾ ਰਿਲੈਕਸ ਹੋਏਗਾ ਇਹ। ਇਦਾਂ ਹੀ ਕੀਤਾ ਗਿਆ। ਨਵੀਂ ਜੁੱਤੀ ਭਾਈ ਤਾਰੂ ਸਿੰਘ ਦੇ ਕੋਲ ਖੜੀ ਗਈ, ਉਹਨਾਂ ਦੇ ਪੈਰ ਛੁਆਏ ਗਏ, ਪੈਰਾਂ ਨੂੰ ਜੁੱਤੀ ਪਵਾਈ ਗਈ ਤੇ ਜ਼ਕਰੀਆ ਖਾਨ ਦੇ ਕੋਲ ਲਿਆਂਦੀ ਗਈ। ਜ਼ਕਰੀਆ ਖਾਨ ਦੇ ਜਿੰਨੀ ਜ਼ੋਰ ਨਾਲ ਉਹ ਜੁੱਤੀ ਮਾਰਦੇ ਸੀ, ਜ਼ਕਰੀਆ ਖਾਨ ਓਨਾ ਰਿਲੈਕਸ ਹੁੰਦਾ ਸੀਗਾ। ਤੇ ਜ਼ਕਰੀਆ ਖਾਨ ਹੋਰ ਕਹਿੰਦਾ ਸੀ ਵੀ ਸਿਰ ਦੇ ਵਿੱਚ ਹੋਰ ਜ਼ੋਰ ਨਾਲ ਜੁੱਤੀ ਮਾਰੋ ਮੇਰੇ, ਹੋਰ ਚੰਗੀ ਤਰ੍ਹਾਂ ਰਿਲੈਕਸ ਹੋਵਾਂ, ਹੋਰ ਜੁੱਤੀ ਜ਼ੋਰ ਨਾਲ ਮਾਰੋ। ਉਧਰ ਭਾਈ ਤਾਰੂ ਸਿੰਘ ਸ਼ਹੀਦੀ ਦਾ ਜਾਮ ਪੀ ਗਏ ਤੇ ਮਗਰ ਇੱਧਰ ਜ਼ਕਰੀਆ ਖਾਨ ਵੀ ਨਾਲ ਹੀ ਚੜ੍ਹਾਈ ਕਰ ਗਿਆ। ਇਹ ਕਲਾ ਗੁਰੂ ਦੀ। ਤੇ ਅੱਜ ਅਸੀਂ ਕੇਸਾਂ ਦੀ ਬੇਅਦਬੀ ਕਰਾ ਕੇ ਫੇਰ ਅਸੀਂ ਆਖੀ, ਅਜੇ ਵੀ ਅਸੀਂ ਆਖੀ ਅਸੀਂ ਸਿੱਖ ਹਾਂ। ਅਸੀਂ ਸਿੱਖ ਇੱਧਰੋਂ ਆ, ਕਿਸ ਐਂਗਲ ਤੋਂ ਸਿੱਖ ਆ ਅਸੀਂ? ਇੱਕ ਕਿਸਾਨ ਦੇ ਘਰ ਕੋਈ ਪੁੱਤ ਜਨਮ ਲੈ ਲਵੇ ਤੇ ਕਿਸਾਨ ਦੇ ਘਰ ਕੋਈ ਪੁੱਤ ਜਨਮ ਲੈ ਕੇ ਇਹ ਕਵੇ ਮੈਂ ਵੀ ਕਿਸਾਨ ਆ, ਉਹ ਕਿਸਾਨ ਨਹੀਂ ਆ, ਉਹਨੂੰ ਕਿਸਾਨ ਦਾ ਕੰਮ ਸਿੱਖਣਾ ਪਊਗਾ। ਪੁੱਛੋ ਕਿਵੇਂ? ਉਹਨੂੰ ਪਤਾ ਕਰਨਾ ਪਊਗਾ ਵੀ ਕਿੱਲੇ ਦੇ ਵਿੱਚ ਖਾਦ ਕਿੰਨੀ ਪੈਂਦੀ ਹੈ, ਉਹਨੂੰ ਪਤਾ ਕਰਨਾ ਪਊਗਾ ਉਹਨੂੰ ਵੀ ਕਿੱਲੇ ਦੇ ਵਿੱਚ ਕਿੰਨਾ ਬੀਜ ਝੋਨਾ ਕਿੰਨਾ ਲੱਗਦਾ, ਕਣਕ ਕਿੰਨੀ ਬੀਜੀਦੀ ਆ, ਉਹਨੂੰ ਪਤਾ ਕਰਨਾ ਪਊਗਾ। ਜਦੋਂ ਇੱਕ ਕਿਸਾਨ ਦੇ ਘਰ ਜੰਮਿਆ ਪੁੱਤ ਕਿਸਾਨ ਨਹੀਂ ਹੋ ਸਕਦਾ, ਉਹਨੂੰ ਸਿੱਖਣੀ ਪਊਗੀ ਖੇਤੀ, ਸਿੱਖਣਾ ਪਊਗਾ ਟਰੈਕਟਰ, ਖਾਲੇ ਖਾਲਣੇ ਸਿੱਖਣੇ ਪੈਣਗੇ। ਤੇ ਤੂੰ ਸਿੱਖਾਂ ਦੇ ਘਰ ਜੰਮ ਕੇ ਕਿਵੇਂ ਕਹਿ ਤਾ ਮੈਂ ਸਿੱਖ ਹਾਂ? ਤੂੰ ਸਿੱਖ ਨਹੀਂ ਗਾ। ਜਦੋਂ ਇੱਕ ਮਿਸਤਰੀ ਦੇ ਘਰ ਜੰਮਿਆ ਪੁੱਤਰ ਮਿਸਤਰੀ ਨਹੀਂ ਹੋ ਸਕਦਾ, ਉਹਨੂੰ ਮਿਸਤਰੀ ਦਾ ਕੰਮ ਲੈਵਲ ਇੱਟ ਲੈਵਲ ਕਰਨੀ ਸਿੱਖਣੀ ਪਊਗੀ। ਉਹਨੂੰ ਉਹਨੂੰ ਕਿੰਨਾ ਮਸਾਲਾ ਕਿੱਥੇ ਲਾਉਣਾ ਵਾ, ਕਿੰਨਾ ਪਲਸਤਰ ਕਿੱਦਾਂ ਕਰਨਾ ਵਾ, ਉਹਨੂੰ ਸਿੱਖਣਾ ਪਊਗਾ। ਤਾਂ ਸਵਾਲ ਇਹ ਆ, ਤੂੰ ਸਿੱਖਾਂ ਦੇ ਘਰ ਜੰਮ ਕੇ ਕਿਵੇਂ ਕਹਿ ਤਾ ਮੈਂ ਸਿੱਖ ਹਾਂ? ਤੂੰ ਸਿੱਖ ਨਹੀਂ, ਤੈਨੂੰ ਸਿੱਖੀ ਕਮਾਉਣੀ ਪਊਗੀ। ਡਰਾਈਵਰ ਦੇ ਘਰ ਜੰਮਿਆ ਪੁੱਤ ਡਰਾਈਵਰ ਨਹੀਂ ਹੋ ਸਕਦਾ, ਉਹਨੂੰ ਡਰਾਈਵਰੀ ਸਿੱਖਣੀ ਪਊਗੀ। ਕਿਸਾਨ ਦੇ ਘਰ ਜੰਮਿਆ ਪੁੱਤ ਕਿਸਾਨ ਨਹੀਂ ਹੋ ਸਕਦਾ, ਉਹਨੂੰ ਖੇਤੀ ਕਰਨੀ ਸਿੱਖਣੀ ਪਊਗੀ। ਸਿੱਖਾਂ ਦੇ ਘਰ ਤੂੰ ਜਨਮ ਲਿਆ ਵਾ, ਬੜੀ ਵੱਡੀ ਗੁਰੂ ਦੀ ਕਿਰਪਾ ਵਾ, ਤੂੰ ਸਿੱਖਾਂ ਦੇ ਘਰ ਜਨਮ ਲਿਆ। ਪਰ ਜੇ ਤੂੰ ਸਿੱਖਾਂ ਦੇ ਘਰ ਜਨਮ ਲੈ ਕੇ ਕਵੇਂ ਵੀ ਇਹ ਸਿੱਖੀ ਆ, ਭਲਿਆ ਇਹ ਸਿੱਖੀ ਨੀ ਗੀ। ਨਾਈ ਅੱਗੇ ਵੀ ਭਾਵੇਂ ਤੂੰ ਕਵੇਂ ਸਿੱਖੀ ਆ, ਸਿੱਖੀ ਨੀ ਗੀ। ਸਿੱਖੀ ਕਮਾਉਣੀ ਪੈਂਦੀ ਆ। ਜਿਵੇਂ ਕਿਸਾਨ ਦੇ ਘਰ ਜੰਮੇ ਪੁੱਤ ਨੂੰ ਕਿਸਾਨੀ ਖੇਤੀ ਸਿੱਖਣੀ ਪੈਂਦੀ ਆ, ਡਰਾਈਵਰ ਦੇ ਘਰ ਜੰਮੇ ਪੁੱਤ ਨੂੰ ਡਰਾਈਵਰੀ ਸਿੱਖਣੀ ਪੈਂਦੀ ਆ, ਉਸੇ ਤਰ੍ਹਾਂ ਹੀ ਕਿਸਾਨ ਦੇ ਸਿੱਖ ਦੇ ਘਰ ਜੰਮੇ ਬੱਚੇ ਨੂੰ ਪੰਜ ਬਾਣੀਆਂ, ਨਿਤਨੇਮ ਬਾਣੀ ਕੰਠ ਕਰਕੇ, ਸਹਿਜ ਪਾਠ ਕਰਕੇ, ਪੰਜਾਂ ਕਕਾਰਾਂ ਦਾ ਧਾਰਨੀ ਹੋ ਕੇ ਖੰਡੇ ਦੀ ਪੌਲ ਛਕਣੀ ਪੈਂਦੀ ਆ, ਦਾੜਾ ਰੱਖਣਾ ਪੈਂਦਾ ਵਾ, ਤਾਂ ਤੂੰ ਸਿੱਖ ਆ। ਇਹ ਗੁਰੂ ਦੀ ਦਾਤ ਆ ਵੀ ਤੂੰ ਸਿੱਖਾਂ ਦੇ ਘਰ ਦੇ ਵਿੱਚ ਜੰਮਿਆ ਵਾ।
ਪਰ ਜੇ ਤੂੰ ਸਿੱਖਾਂ ਦੇ ਘਰ ਜੰਮ ਕੇ ਕਵੇਂ ਮੈਂ ਸਿੱਖ ਆ, ਤੂੰ ਸਿੱਖ ਨਹੀਂ, ਸਿੱਖੀ ਕਮਾਉਣੀ ਪਊਗੀ। ਜਿਵੇਂ ਸਿੱਖੀ ਭਾਈ ਤਾਰੂ ਸਿੰਘ ਹੋਣਾ, ਭਾਈ ਮਤੀ ਦਾਸ, ਸਤੀ ਦਾਸ, ਭਾਈ ਦਿਆਲੇ ਹੋਣਾ, ਬਾਬੇ ਬੰਦਾ ਸਿੰਘ ਬਹਾਦਰ, ਬਾਬੇ ਦੀਪ ਸਿੰਘ, ਬਾਬੇ ਨੌ ਸਿੰਘ ਹੋਣਾ ਨੇ ਜਿਵੇਂ ਸਿੱਖੀ ਕਮਾਈ, ਉਵੇਂ ਸਿੱਖੀ ਕਮਾਉਣੀ ਪਊਗੀ। ਜਿਵੇਂ ਸਿੱਖੀ ਕਮਾਈ ਭਾਈ ਮਰਦਾਨੇ ਨੇ, ਜਿਵੇਂ ਸਿੱਖੀ ਕਮਾਈ ਪੰਜ ਪਿਆਰਿਆਂ ਨੇ, ਉਵੇਂ ਸਿੱਖੀ ਕਮਾਉਣੀ ਪਊਗੀ।